ਉਹ ਵੀ ਸਮਾਨ ਰੱਖਿਆ ਜਾਊਗਾ, ਫਿਰ ਉਹ ਦੂਜਾ ਨਹੀਂ ਲਾਸਟ ਵਾਰਨਿੰਗ ਹੈ, ਇਸ ਤੋਂ ਬਾਅਦ ਵਾਪਸ ਨਹੀਂ। ਆਹ ਪਿਛਲਾ ਵਾਲਾ, ਉੱਪਰ ਵਾਲਾ ਵੀ। ਨਹੀਂ, ਨਾਲੀ ਤੋਂ ਪਿੱਛੇ ਪਿੱਛੇ ਲੈ ਲਓ। ਦੁਬਾਰਾ ਜੇ ਹੁਣ ਸਾਨੂੰ ਆਉਣਾ ਪਿਆ ਤਾਂ ਬਿਲਕੁਲ। ਉਹ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖ ਲਵੇ, ਬਾਹਰ ਨਹੀਂ ਆਉਣਾ ਚਾਹੀਦਾ ਤੇਰਾ ਸਮਾਨ। ਦੁਬਾਰਾ ਨਹੀਂ ਇੱਕ ਦੂਜੇ ਨੰਬਰ ਤੇ।
ਨਹੀਂ ਨਹੀਂ ਨਹੀਂ, ਇੱਕ ਮਿੰਟ। ਤੂੰ ਹੈ ਕਿੱਦਾਂ ਰਹਿਣਾ ਇੱਥੇ? ਹਾਂ, ਤੂੰ ਰਹਿਣਾ ਕਿੱਦਾਂ ਇੱਥੇ?
ਕਿਹਨੂੰ ਦਿੰਦਾ ਕਿਰਾਇਆ, ਕਿਹਨੂੰ ਦਿੰਦਾ?
ਕਿਰਾਏ ਦੀ ਛੱਡੋ, ਤੂੰ ਤੇ ਆਧਾਰ ਕਾਰਡ ਵਗੈਰਾ ਤੂੰ ਦੂਜਾ ਹੈ ਤੇਰੇ ਪਾਸ?
ਦਿਖਾ ਆਧਾਰ ਕਾਰਡ। ਕੋਈ ਗੱਲ ਨਹੀਂ, ਨਹੀਂ, ਤੇਰੇ ਕੋਲ ਕੱਲ ਨੂੰ ਤੇਰਾ ਸਮਾਨ ਨਹੀਂ ਹੋਣਾ ਚਾਹੀਦਾ।
ਰਹਿਣਾ ਨਹੀਂ ਚਾਹੀਦਾ ਯਾਰ, ਇਹ ਵੇਚਣੇ ਨਹੀਂ ਚਾਹੀਦੇ ਸਮਾਨ ਦਾ ਕੋਈ ਮਤਲਬ ਨਹੀਂ।
ਰੇੜੀ ਚੱਕ ਲਓ।
ਤੂੰ ਇੱਥੇ ਰਹਿਣਾ ਨਹੀਂ ਚਾਹੀਦਾ।
ਰੇੜੀ ਨਹੀਂ ਲੱਗਣੀ
ਅੰਦਰ ਲਾ, ਅੰਦਰ ਲਾ, ਇੱਥੇ ਤੇਰਾ ਟੇਬਲ ਵੀ ਨਹੀਂ ਹੋਣਾ ਚਾਹੀਦਾ ਬਾਹਰ।
ਕਲੀਅਰ ਲੱਗਣਾ।
ਹਾਂ, ਕਲੀਅਰ ਪਹਿਲਾਂ ਪੁਲਿਸ, ਹੈਲੋ, ਪਹਿਲਾਂ ਕਲੀਅਰ ਪੁਲਿਸ ਪੁਲਿਸ ਲਿਆ ਕੇ ਦੇ ਸਾਨੂੰ। ਇੱਕ ਮਿੰਟ। ਨਹੀਂ ਨਹੀਂ, ਲਾਣੇ ਦੀ ਲੋੜ ਨਹੀਂ।
ਤੇਰੇ ਕੋਲ ਸਮਾਨ ਹੀ ਹੈ ਨਹੀਂ।
ਆ ਜਿਹੜਾ ਸਟੈਂਡ ਆ ਨਾ, ਇਹ ਰੋਡ ਤੇ
ਸਟੈਂਡ ਉਧਰ ਵੀ ਤੋੜ ਕੇ ਗਏ।
ਠੀਕ ਆ, ਇਹ ਮੇਰਾ ਵੀਰ ਚੱਕ ਆ ਜਿਹੜਾ ਤੇਰਾ ਆ ਵੀ ਆ ਵੀ ਆ ਮੋਰੇ, ਠੀਕ ਆ, ਇਹ ਲਾ। ਇਹ ਮੇਰਾ ਹੋਣਾ ਨਹੀਂ ਚਾਹੀਦਾ। ਯਾਰ, ਮੂੰਹ ਨਾਲ ਗੱਲੇ ਨਾ ਕਰੋ, ਮੂੰਹ ਨਾਲ ਗੱਲ ਨਾ ਕਰੋ, ਕੱਲ ਨੂੰ ਟਰਾਲੀ ਲਿਆਓ, ਚੱਕੋ। ਠੀਕ ਆ, ਮੂੰਹ ਨਾਲ ਗੱਲ ਨਾ ਕਰੋ। ਉਹ ਅੰਦਰ ਜਾਓ, ਅੰਦਰ ਜਾਓ।
ਬੁਲਾਓ ਜਰਾ ਉਹਨੂੰ, ਬਾਹਰ ਨੂੰ ਬੁਲਾਓ ਭਾਈ।
ਬੁਲਾਓ ਉਹਨੂੰ ਬਾਹਰ ਨੂੰ ਮੜਾ। ਹਲੋ ਛੋਟੇ, ਬੁਲਾਓ ਬੁਲਾਓ।
ਜੇ ਨਹੀਂ ਮੰਨਦੇ ਤਾਂ ਸਮਾਨ ਚੱਕਿਆ ਜਾਊਗਾ।
ਟਰਾਲੀ ਲੈ ਕੇ ਜਿਹੜਾ ਨਾਮ ਉਹਨੇ ਜਾ ਕੇ ਸੈੱਟ ਹੋ ਯਾਰ। ਅੱਗੇ ਇੱਕ ਦੋ ਵਾਰੀ ਆ ਚੁੱਕੇ ਆ, ਤੀਜੀ ਵਾਰੀ ਆਏ ਆ। ਇਹ ਲਾਉਣੀ ਆ ਤਾਂ ਤੁਹਾਡੀ ਮਰਜ਼ੀ ਵੀ ਅਸੀਂ ਆਪ।
ਸਰ, ਜੋ ਅੱਜ Chabbewal ਪੰਚਾਇਤ ਨੇ ਮਤਾ ਪਾਇਆ, ਕੀ ਮਤਾ ਪਾਇਆ?
ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਅਹ ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ, ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ।
ਦੂਸਰੀ ਗੱਲ ਦੂਸਰੀ ਗੱਲ ਇਹ ਵੀ
ਕਿੰਨੇ ਕੁ
ਹਾਂਜੀ।
ਕਹਿ ਦਿਓ ਵੀ
ਪ੍ਰਵਾਸੀ ਕਿੰਨੇ ਕੁ ਹੈਗੇ ਆ ਇੱਥੇ?
ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਜੀ।
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਉਣ।
ਹਾਂ, ਯੂਪੀ 'ਚ ਹੋਏਗਾ। ਨਹੀਂ, ਉਹ ਤਾਂ ਹੋਇਆ ਜੀ।
ਪੱਤਰ ਆਪਣੀ ਯੂਪੀ 'ਚ।
ਜਦੋਂ ਵੀ ਸਾਡੀ ਪੰਚਾਇਤ ਬਣੀ ਆ, ਅਸੀਂ ਓਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ, ਬਿਲਕੁਲ ਨਹੀਂ ਹੋ ਰਿਹਾ ਜੀ। ਜਿਹੜਾ ਵੀ ਸਾਈਨ ਹੋ ਰਿਹਾ, ਆਧਾਰ ਕਾਰਡ, ਕੋਈ ਵੋਟਰ ਕਾਰਡ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ।
ਜੋ ਦੁਕਾਨਦਾਰਾਂ ਨੂੰ ਕਿਹਾ ਗਿਆ ਸਮਾਨ
ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ, ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ, ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਆ ਤੋਂ ਬਾਹਰ ਸਮਾਨ ਨਹੀਂ ਰੱਖਣਾ, ਪਰ ਉਹ ਨਹੀਂ ਹਟ ਰਹੇ ਸੀ। ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹ ਨਿਰਧਾਰਿਤ ਆਪਣੀ ਸੀਮਾ ਦੇ ਅੰਦਰ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ, ਉਹਨਾਂ ਦਾ ਸਮਾਨ ਚੱਕਿਆ ਜਾਏਗਾ। ਔਰ ਇੱਕ ਰੇਹੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ, ਉਹ ਬਿਲਕੁਲ ਮਨਾ ਕੀਤੀਆਂ ਗਈਆਂ। ਜੇ ਰੇਹੜੀ ਲੱਗੇਗੀ ਤਾਂ ਉਹ ਪੰਚਾਇਤ ਦੀ ਜ- ਜਗ੍ਹਾ 'ਚ ਲੱਗੇਗੀ, ਨਹੀਂ ਤਾਂ ਦੁਕਾਨ ਦੇ ਮੂਹਰੇ ਨਹੀਂ ਲੱਗੇਗੀ।
ਜਿਹੜਾ ਕੋਈ ਦੇ ਵਿੱਚ ਜਿਹੜਾ ਮਤਾ ਪਾਇਆ ਤੁਸੀਂ, ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ, ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ, ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ। ਜੇ ਕਿਤੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਅਮ, ਕੰਮ ਮਿਲ ਰਿਹਾ, ਫੇਰ ਬਾਹਰ ਜਾ ਸਕਦੇ ਆ। ਨਹੀਂ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰਨ। ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ। ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ। ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ, ਉਹ ਸਾਰਿਆਂ ਦੀ ਲਈ ਜਾਊਗੀ। ਭਈਏ ਕਿਰਾਏ ਤੇ ਰਹਿਣ ਦੇ ਨਾ ਪਿੰਡ ਦੇ ਵਿੱਚ, ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਜਿਨ੍ਹਾਂ ਦੇ ਘਰਾਂ ਦੇ ਮਕਾਨਾਂ ਦੇ ਵਿੱਚ ਰਹਿ ਰਹੇ ਆ ਨਾ, ਉਹਨਾਂ ਨੂੰ ਕਹਾਂਗੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਆਪਣੇ ਆਪਣੇ ਜਿੱਥੇ ਵੀ ਹੈਗੇ ਉਹ ਸਾਧਨ, ਇੱਥੇ ਪਿੰਡ ਦੇ ਵਿੱਚ ਅਸੀਂ ਅਹ, ਨਹੀਂ ਰਹਿਣ ਦੇਣੇ।